ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਅੱਜ ਦੀ ਵੀਡੀਓ ਪਿੰਡ ਚੜੈਕ, ਜ਼ਿਲ੍ਹਾ ਤਹਿਸੀਲ ਮੋਗਾ ਹੀ ਹੈ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਲਗਭਗ ਸਾਰੀ ਵੰਨਗੀ ਵਿਖਾ ਦੇਣੀ ਆ। ਡੱਬੀਆਂ ਪ੍ਰਿੰਟ ਵਾਲੀਆਂ ਵਹਿੜਾਂ ਵੀ ਮਿਲ ਜਾਣਗੀਆਂ, ਜਰਸੀਆਂ ਵੀ ਮਿਲ ਜਾਣਗੀਆਂ, ਕ੍ਰਾਸ ਆ। ਜਿਹੜਾ ਮਾਲ ਤੁਸੀਂ ਸਕਰੀਨ ਤੇ ਵੇਖ ਰਹੇ ਆ, 10-15 ਵਹਿੜਾਂ, ਸੂਈਆਂ ਸਵਾਈਆਂ ਵੀ ਹੈਗੀਆਂ, ਗੱਭਣਾਂ ਵੀ ਹੈਗੀਆਂ, ਸਾਰੀਆਂ ਹੀ ਸੇਲ ਹੈ। ਬਾਕੀ ਪਸੰਦ ਤੁਹਾਡੀ ਆਪੋ ਆਪਣੀ ਹੈ। ਫੁੱਲ ਬਰੀਡ ਵਾਲੀ ਵੀ ਮਿਲ ਜੂ, ਕ੍ਰਾਸ ਅੰਗ ਵੀ ਮਿਲ ਜੂ, ਜਿਹੜੀ ਵੀ ਤੁਹਾਡੇ ਮਨ ਨੂੰ ਫਿੱਟ ਬਹਿੰਦੀ ਆ। ਤੁਸੀਂ ਪੈਸੇ ਲਾਉਣੇ ਆ, ਇੱਥੇ ਗੁਰਦਿੱਤ ਦੇ ਘਰੇ ਆ ਜਾਓ, ਆਪਦੀ ਤਸੱਲੀ ਕਰ ਲਿਓ ਤੇ ਆਪਦਾ ਪਾਸ ਕਰਕੇ ਜਾਨਵਰ ਲੈ ਜਾਓ। ਮੁੱਲ ਕੇਰਾਂ ਤਾਂ ਕਹਿੰਦਾ ਬਾਈ, ਕਹਿੰਦਾ ਜਮਾਂ ਜਾਇਜ਼ ਹੋਣਗੇ। ਬਾਕੀ ਕੱਲਾ ਕੱਲਾ ਨਗ ਤੋਰ ਤੋਰ ਵਿਖਾ ਦੇਣੇ, ਕਿੰਨਾ ਮੁੱਲ, ਕਿੰਨਾ ਦੁੱਧ, ਸਾਰੀ ਜਾਣਕਾਰੀ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਨਾਂ ਦੱਸ ਦਈਏ।
ਨਾਂ ਬਾਈ ਗੁਰਦਿੱਤ ਸਿੰਘ ਆ, ਪਿੰਡ ਚੜਿੱਕਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਮੋਬਾਈਲ ਨੰਬਰ ਦੱਸ ਦਈਏ।
7901755663।
ਸਾਰਾ ਮਾਲ ਹੀ ਵਿਕਾਊ ਗੁਰਦਿੱਤ?
ਹਾਂ ਬਾਈ, 13 ਕੁ ਵਹਿੜਾਂ ਵਿੱਚੋਂ ਦੋ ਤਿੰਨ ਵਿੱਚੋਂ ਵੇਚੀਆਂ, 9-10 ਹੈਗੀਆਂ।
ਕਿਹੜੇ ਪਾਸੇ ਲੱਗੇ?
ਇਹ ਤੋਂ ਵੱਛੀ ਇੱਕ ਹੀ ਅੱਜ ਇੱਕੋ ਤੋਂ ਲੱਗ ਗਿਆ।
ਇਹ ਤੋਂ ਲੱਗ। ਦੱਸ ਇਹਦੇ ਬਾਰੇ।
ਇਹ ਰੰਗ ਬਦਲਤਾ।
ਠੀਕ ਹੈ।
ਉਹ ਅੰਦਰ ਵੇਚੀਆਂ ਵੀ ਡੱਬ ਗਈਆਂ, ਪਹਿਲਾਂ ਵੀ ਡੱਬੀਆਂ ਹੀ ਵੇਚੀਆਂ।
ਡੱਬੇ ਦੀ ਗਿਣਤੀ ਜ਼ਿਆਦਾ ਕਰਤੀ।
ਹਾਂ।
ਦੱਸ ਇਹਦੇ ਬਾਰੇ।
ਤੇ ਪਲੂਣ ਵੱਛੀ ਆ, ਚੌਗੀ ਆ ਮੂੰਹ ਤੋਂ ਹੀ।
ਚਾਰ ਦੰਦ।
ਹਾਂਜੀ।
ਸਮਾਂ?
ਸਮਾਂ ਬਸ 5-4 ਦਿਨ ਲਊ, ਬਹੁਤ ਚੰਗਾ ਬੱਚਾ।
ਲੇਵਾ ਲੂਆ ਜਿਹਾ ਬਲਾਕ ਬਣਾਈ ਬੈਠੀ ਆ।
ਵੱਛੀ ਬਹੁਤ ਚੰਗੀ ਹੈ ਯਾਰ।
ਦੁੱਧ ਬਾਅਦ ਕਿੰਨਾ ਕੁ ਪਿਆ ਦੂ?
ਦੁੱਧ ਪਿਓ 15 ਤੋਂ 16 ਲੀਟਰ ਦੇ ਵਿੱਚ।
ਲਓ ਜੀ, ਪਹਿਲਣ, ਚਾਰ ਦੰਦ, ਚੌਗੀ, ਜਰਸੀ ਬਰੀਡ ਦੀ ਇੱਕ ਹੀ ਵੱਛੀ ਆ। ਹੈਗੀ ਸੋਹਣੀ ਆ, ਸੁਨੱਖੀ ਪੂਰੀ ਆ, ਫਿੱਟ ਫਿੱਟ ਜਿਹਾ ਹਵਾਨਾ। ਤਿੰਨਾਂ ਚਾਰਾਂ ਦਿਨਾਂ ਪੰਜਾਂ ਦੇ ਵਿੱਚ ਵਿੱਚ ਸੂ ਪੂ, ਆਏ ਨਹੀਂ ਉਹ ਹਫਤਾ ਲੈ ਜੂ, ਇੰਨੇ ਦਿਨ ਵਾਲੀ ਨਹੀਂ। ਕੋਈ ਦੋ ਹੀ ਦਿਨੀ ਵੀ ਸੂ ਸਕਦੀ, ਕੋਈ ਚਾਰੀ ਦਿਨੀ ਵੀ ਸੂ ਸਕਦੀ ਆ।
ਇਹ ਚੀਜ਼ ਆ।
ਹਾਂ, ਹੈ ਚੰਗਾ ਜਾਨਵਰ, ਘਰੇ ਖੜਾ ਸੋਹਣਾ ਲੱਗੂ। 15 16 15 ਦੁੱਧ ਪਿਆ ਜੂ। ਫੁੱਲ ਬਰੀਡ, ਕੁਆਲਿਟੀ ਵਾਈਜ਼ ਐਨ ਓਕੇ। ਆਈ ਨਹੀਂਗਾ ਮਿਕਸ ਬਰੀਡ ਨਹੀਂ, ਜਰਸੀ ਬਰੀਡ, ਕੁਆਲਿਟੀ ਫੁੱਲ ਹੀ ਆ। ਗੁੰਦਮਾ ਹਵਾਨਾ, ਚਾਰ ਮੋਟੇ ਮੋਟੇ ਗੁਲਾਬੀ ਥਣ, ਦੋ ਤਿੰਨ ਦਿਨ ਲੈ ਜੂ ਨਾਰਮਲੀ। ਬੂਥੀ ਬਾਥੀ ਸੋਹਣੀ ਆ, ਛੋਟਾ ਕੰਨ। ਕਿੰਨੇ ਦੀ ਕਰਦਾ ਤੇ ਜਾਇਜ਼ ਆ ਭਾ?
ਮੁੱਲ ਨਹੀਂ ਵੀਰੇ, 60,000 ਦੀ ਵੱਛੀ ਦੇਣੀ ਹੈ।
ਸਹੀ ਆ।
ਹਾਂ।
60,000 ਦੀ ਬਾਈ ਕਹਿੰਦਾ ਵੱਛੀ ਦੇਣੀ ਆ, ਛੋੜ ਛੱਪਾ ਚਲੋ ਉਹ ਤਾਂ ਹੋ ਹੀ ਜਾਂਦਾ ਹੁੰਦਾ।
ਵੱਛੀ ਚੰਗੀ ਬਹੁਤ ਆ, ਰਾਜੀ ਬਹੁਤ ਆ, ਗੁੰਦ ਵੀ ਪੂਰੀ ਆ।
ਹਾਂ, ਬਾਕੀ ਹੈ ਦੰਦਾਂ ਚ, ਚਾਰ ਦੰਦ ਆ।
ਆਏ ਨੀ ਵੀ ਛਿਲਕ ਜੀ ਆ।
ਦੋਸਤੋ, ਵੱਛੀ ਸੋਹਣੀ ਆ, ਵਜਨ ਵਜੂਦ ਵਾਲੀ ਆ। ਬਾਕੀ ਦੁੱਧ ਲੇਵੇ ਨੇ ਦੇਣਾ ਹੁੰਦਾ, ਲੇਵੇ ਦੀ ਬਾਕੀ ਅੱਗੇ ਸੇਵਾ। ਕੇਰਾਂ ਤਾਂ ਹੁਣ ਲੇਵਾ ਵੇਖ ਕੇ ਲੱਗਦਾ, ਖੁੱਲਾ ਦੁੱਧ ਪਿਆਊ।
ਹਾਈਟ ਵੀ ਐ ਨਹੀਂ ਬਾਹਲੀ ਛੋਟੀ ਨਹੀਂ, ਨਾਰਮਲ ਹਾਈਟ ਆ, ਜਿੱਡੀ ਜਰਸੀਆਂ ਦੀ ਹੁੰਦੀ ਓਡੀ ਵੱਛੀ ਆ।
ਜਰਸੀਆਂ ਮੁਕਾਬਲੇ ਪੂਰੀ ਹਾਈਟ, ਪਰ ਲੇਵਾ ਬਹੁਤ ਸੋਹਣਾ, ਵੱਡਾ ਹਵਾਨਾ। 2 ਨੰਬਰ ਕੱਢ, ਬੱਚਾ ਕਿਹੜਾ ਵਿਖਾਉਣਾ 2 ਨੰਬਰ ਤੇ। ਵਹਿੜਾਂ ਸਾਰੀਆਂ ਸੇਲ ਆ ਜਿਹੜੀਆਂ ਨਿਗਾਹ ਅੱਜ ਦੀ, ਦੋ ਤਿੰਨ ਵੇਚਤੀਆਂ, ਦੂਜੀਆਂ ਸਾਰੀਆਂ ਸੇਲ ਆ। ਐ ਨੂੰ ਕੱਢ।
ਇਹ ਦੋ ਦੰਦ ਬੱਚਾ ਜੀ, ਸਾਹੀਵਾਲ ਵੱਛੀ ਆ।
ਦੋਂਦੀ ਪਹਿਲਣ, ਕਿੰਨੇ ਕੁ ਦਿਨ ਲੈ ਜੂ? ਦੁੱਧ?
19 ਲੀਟਰ ਗਾਰੰਟੀ ਵਾਲਾ।
18 ਤੋਂ 19 ਦੇ ਵਿੱਚ ਪਿਆ ਜੂ, ਗੁਰਦਿੱਤ ਕਹਿੰਦਾ ਮੇਰੀ ਗਾਰੰਟੀ ਆ।
ਇਹ ਚੀਜ਼ ਆ ਸਿਰ ਤਾਂ ਰੱਸਾ
ਹਾਂ, ਲਓ ਜੀ।
ਚੀਜ਼ ਆ ਇਹ।
ਹਾਂ, ਕੋਈ ਲੱਤਾਂ ਛੜਾਂ ਵਾਲੀ ਢਾਂਡੀ ਨਹੀਂ।
ਪਲੂਣ ਵੱਛੀ ਆ, ਬੜਾ ਥੱਲੇ ਪੀਂਘ ਪਾਈ ਚੱਲ ਲੈ।
ਪਹਿਲਣ ਦੋਂਦੀ, ਸੀਲ ਫੁੱਲ ਆ। ਸਮਾਂ ਕਿੰਨੇ ਦੀ?
ਸਵਾ ਲੈ ਜੂ 5 ਤੋਂ 7 ਦਿਨ। ਮੁੱਲ ਇਹਦਾ ਨਹੀਂ ਕਰਨਾ, 61,000 ਦੀ ਦੇਣੀ ਆ।
ਮੁੱਲ ਇਹਦਾ ਵੀ ਨਹੀਂ, ਬਾਈ ਕਹਿੰਦਾ 61,000 ਦੀ ਦੇਣੀ ਆ। ਦੁੱਧ ਫੁੱਲ ਪਿਆ ਤੂੰ, ਨਾੜਾਂ ਨੂੜਾਂ ਵੀ ਖੁੱਲੇ ਵੇ ਤੇ ਕਿੰਨੀਆਂ ਮੋਟੀਆਂ ਨਾੜਾਂ, ਬੱਲੇ ਬੱਲੇ ਬੱਲੇ, ਲੇਵਾ ਨਾੜਾਂ ਨਾਲ ਮੋਟੀਆਂ ਮੋਟੀਆਂ ਨਾਲ ਭਰਿਆ ਪਿਆ।
ਪਰ ਵੱਛੀ ਇੱਕ ਚੀਜ਼ ਆ
ਹਾਂ, ਜੇ ਕਿਸੇ ਨੇ ਘਰੇ ਦੁੱਧ ਦੁੱਧ ਪੀਣ ਨੂੰ ਲੈਣੀ ਨਾ, ਫੈਟ ਫੂਟ ਵਧੀਆ ਆਊ, ਫੁੱਲ ਫੈਟ ਆਊਗੀ ਘਰੇ ਦੁੱਧ ਪੀਣ ਨੂੰ। ਨਾਲੇ ਤਾਂ ਘਰੇ ਦੁੱਧ ਪੀਣ ਨੂੰ ਵੀ ਖੁੱਲਾ ਰੂ, ਵੈੜ ਵੱਡੀ ਆ, ਦੁੱਧ ਵੱਧ ਪਿਆ ਜੂਗੀ, ਅੱਧਾ ਦੁੱਧ ਡੈਰੀ ਵੀ ਪੈ ਜੂ, ਘਰੇ ਵੀ ਫੈਟ ਵਾਲਾ ਦੁੱਧ ਵਰਤਿਆ ਜਾਊ।
ਯਾਰ, ਆਹ ਪਲੂਣ ਵੱਛੀ ਆ ਬਾਈ।
ਹਾਂ,
ਜਿਵੇਂ ਦੂਜੇ ਨੂੰ ਹੁੰਦੀ ਯਾਰ ਐ ਆ ਕਰਮ ਵਾਲੀ, ਐ ਨੀ ਵੀ ਇੱਕ ਪਾਸੇ ਬਹਾ ਕੇ ਚਵਾਊ। ਲੈ ਉਧਰ ਪਹਿਲਾਂ ਬੈਠਾ, ਇੱਧਰ ਹੁਣ ਬਹਿ ਗਿਆ। ਲੈ
ਲਓ ਜੀ, ਭਾਵੇਂ ਸਿੱਧੇ ਪਾਸੇ ਦੀ ਬਹਿ ਜਾਓ, ਭਾਵੇਂ ਪੁੱਠੇ ਪਾਸੇ ਦੀ ਬਹਿ ਜਾਓ। ਪ੍ਰਾਈਸ ਕੀ ਕੀਤਾ ਇਹਦਾ?
61,000 ਦੀ ਵੱਛੀ ਦੇ।
60 ਤੇ ਇੱਕ 61,000 ਦੀ ਦੇ ਦੇਣੀ ਆ। ਹਜੇ ਦੋਂਦੀ ਆ, ਪਹਿਲਣ ਆ, ਊਂ ਕੱਦ ਕੁੱਦ ਕਰਮ ਵਾਲੀ ਨੇ ਬਹੁਤ ਕੀਤਾ, ਵੱਡੀ ਫੁੱਲ ਹੀ ਆ।
ਬਹੁਤ ਵੱਡੀ ਵੱਛੀ ਆ, ਸਾਰੀ ਚੰਗੀ ਆ ਯਾਰ।
ਹਾਂ, ਵਜਨ ਵਜੂਦ ਵੀ ਬਹੁਤ ਆ, ਕੋਈ ਲਿੱਸੀ ਮਾੜੀ ਹੱਡ ਜੇ ਨਹੀਂ ਦੀਂਦੇ। ਬਾਕੀ ਤੁਹਾਨੂੰ ਦਿਸ ਹੀ ਰਹੀ ਆ ਸਕਰੀਨ ਤੇ। ਬਾਕੀ ਹਰੇਕ ਦੇ ਘਰੇ ਪੰਜ ਪੰਜ ਚਾਰ ਚਾਰ ਫੋਨ ਆ, ਦੋ ਦੋ ਤਿੰਨ ਤਿੰਨ ਹਰੇਕ ਦੀ ਜੇਬ 'ਚ ਹੀ ਆ। ਆਪੋ ਆਪਣੇ ਫੋਨਾਂ ਦੇ ਵੀਡੀਓ ਕਾਲ ਦੇ ਜ਼ਰੀਏ ਤੁਸੀਂ ਵੇਖ ਸਕਦੇ ਆ। 3 ਨੰਬਰ।
ਯਾਰ, ਕਿਤੋਂ ਕਿਤੋਂ ਹੱਥ ਧਰਾ ਨਹੀਂ।
ਹਾਂ,
ਇਹ ਨਹੀਂ ਵੱਛੀਆਂ ਇੱਕ ਤੇ ਦੋ ਨੰਬਰ ਸਿਰੇ ਵਾਲੀਆਂ ਆ।
ਦੋਸਤੋ ਪੂਰੀਆਂ ਚੰਗੀਆਂ। ਲੇਵਾ ਇੱਧਰ ਵੀ ਵੇਖੋ, ਲੈ ਖੱਬੇ ਪਾਸੇ ਵੀ ਨਾੜਾਂ ਬਹੁਤ ਆ। ਬੱਲੇ ਬੱਲੇ, ਇਹ ਤੇ ਆ ਮੱਲਾ 3 ਨੰਬਰ ਤੇ।
ਇਹ ਵੀ ਸਾਹੀਵਾਲ ਵੱਛੀ ਹੈ।
ਲਓ ਜੀ, 3 ਨੰਬਰ ਇੱਕ ਹੋਰ ਚੰਗੀ ਫੈਟ ਵਾਲੀ ਸਾਹੀਵਾਲ। ਜਿਹੜੇ ਸਾਹੀਵਾਲ ਸਾਹੀਵਾਲ ਕਰਦੇ ਆ ਨਾ, ਲਓ ਜੀ ਇੱਕ ਸਾਹੀਵਾਲ ਹੋਰ ਵਜਨ ਵਜੂਦ ਚ ਪੂਰੀ। ਪੰਜ ਚਾਰ ਡੱਬੀਆਂ, 7 ਵਹਿੜਾਂ ਹੋਣਗੀਆਂ ਡੱਬੀਆਂ, ਤਿੰਨ ਕੁ ਦੋ ਤਿੰਨ ਤਾਂ ਅੰਦਰ ਹੀ ਖੜੀਆਂ ਸੂਈਆਂ ਸਵਾਈਆਂ।
ਇਹ ਨਿਕਲੂਗੀ ਚੀਜ਼ ਹੀ ਨਿਕਲੂ, ਸਾਹੀਵਾਲ ਹੋਈ, ਜਰਸੀ ਹੋਈ, ਸੀਲ ਤੇ ਦੁੱਧ ਵਾਲਾ ਜਾਨਵਰ ਆ ਜਮਾ।
ਠੀਕ ਹੈ, ਕਿੰਨਾ ਕੱਢ ਜੂ?
ਦੁੱਧ ਇਹ ਪਊ 20 ਲੀਟਰ ਗਾਰੰਟੀ ਵਾਲਾ ਜਮਾ।
ਦੋਸਤੋ 20-21 ਕਿਲੋ ਬਾਈ ਕਹਿੰਦਾ ਦੁੱਧ ਪਿਆ ਜੂ। ਦੂਜਾ ਸੂਆ, ਝੋਲ ਝੂਲ ਤਾਂ ਅਮਰੀਕਨ ਵਾਂਗੂ ਬਹੁਤ ਲੇਵਾ ਖੁੱਲਾ ਵੱਡਾ ਹਵਾਨਾ। ਬਾਕੀ ਦਿਨ ਚਾਰ ਲੈ ਜੂਗੀ ਜਿੱਦਣ ਵੱਛੀ ਤਿਆਰ ਹੋ ਜਾਂਦੀ ਆ। ਬੰਬੂ ਲਾ ਕੇ ਸੂ, ਫੁੱਲ ਚੰਗੀ ਵੱਛੀ ਆ। ਆਹਾ ਨਹੀਂ ਠੀਕ ਆ ਯਾਰ ਗੁਰਦਿੱਤ। ਪਹਿਲੇ ਜਾਨਵਰ ਝੋਟੀ ਦੇ ਆ, ਬਰੀਡਾਂ ਅੱਡੋ ਅੱਡੀ ਆ, ਜਿਵੇਂ ਇੱਕ ਨੰਬਰ ਜਰਸੀ ਸੀ ਤੇ ਪਰ ਹੈਗੇ ਜਾਨਵਰ ਪੂਰੇ ਚੰਗੇ। ਕਿੰਨੇ ਦੀ ਗੁਰਦਿੱਤ ਏ?
ਇਹ ਬਈ 67,000 ਦੀ ਵੱਛੀ ਦੇਣੀ ਹੈ।
60 ਤੇ 7, 67,000 ਦੀ ਵੱਛੀ ਦੇਣੀ ਆ। ਫੁੱਟ ਵਾਂਗੂ ਲੇਵਾ ਵਾਧਾ ਪਿੱਛੇ ਨੂੰ ਹਜੇ ਲੈ ਜਾਣੇ।
ਇੱਕ ਹੋਰ ਦਾਅਵਾ ਕਰਕੇ ਦੇਣੀ ਆ।
ਹਾਂ,
ਆ ਕਹਿਣ ਵਾਲਾ ਗੱਲ ਇਹ, ਘਰੇ ਖੜ ਗਈ 18 ਕਿਲੋ ਕੰਡੇ ਤੇ ਤਲਾ ਕੇ ਦੇਣਾ ਇਹਦਾ।
ਅੱਛਾ, ਲਓ ਜੀ, ਇੱਕ ਤਾਂ ਕਈ ਕਹਿੰਦੇ ਨੇ ਵਪਾਰੀ ਕਹਿ ਦਿੰਦੇ ਗੱਭਣ ਨੂੰ ਅਗਲਾ ਇੰਨਾ ਦਿਓ, ਬਾਅਦ ਚ ਦਿੰਦੇ ਨਹੀਂ।
ਹਾਂ,
18 ਕਿਲੋ ਦੁੱਧ ਬਾਈ ਕਹਿੰਦਾ ਗਾਰੰਟੀ ਨਾਲ ਚਵਾ ਕੇ ਦੇਣੀ ਜੇ ਘਰੇ ਗੱਭਣ ਨਾ ਵਿਕੀ ਖੜ ਗਈ ਤਾਂ।
ਐਨ ਹੁਣ ਸੱਚਾਈ ਦੱਸਣ ਲੱਗੇ ਜਮਾਂ।
ਹਾਂ,
ਰੀਨਲ ਤੀਜੇ ਸੂਏ ਗਾਂ ਸੂਣੀ ਆ।
ਤੀਜਾ ਸੂਆ।
ਕਹਿ ਕੇ ਮੈਂ ਦੂਜੇ ਕਹਿੰਦਾ, ਕਿਸੇ ਨੇ ਇਹ ਨਹੀਂ ਕਹਿਣਾ ਤੀਜੇ ਹੋਊ, ਪਰ ਰੀਨਲ ਤੀਜੇ 20 ਲੀਟਰ ਦੁੱਧ ਦਿੰਦੀ ਆ ਗਾਂ।
ਠੀਕ ਹੈ। ਲਓ ਜੀ, ਰੀਨਲ ਤੀਜਾ ਸੂਆ, ਇੱਕ ਅੱਧੇ ਸੂਏ ਤਾਂ ਚਲੋ ਪਤਾ ਨਹੀਂ ਲੱਗਦਾ, ਸਾਰੇ ਦੂਜਾ ਦੂਜਾ ਹੀ ਕਹੀ ਜਾਂਦੇ ਆ। ਬਾਈ ਨੇ ਵੀ ਦੂਜਾ ਕਿਹਾ ਸੀ, ਪਰ ਬਾਈ ਕਹਿੰਦਾ ਅਸਲੀਅਤ ਇਹ ਆ ਕਿ 20 ਕਿਲੋ ਦੁੱਧ ਇਹ ਦਿੰਦੀ ਆ, ਸਹੀ ਤੀਜਾ ਸੂਆ।
ਮੈਂ ਵਜਨ ਵਜੂਦ ਵਾਲਾ ਨਿੱਗਰ ਗਾਂ ਸਾਰੀ।
67,000 ਦੀ।
67,000 ਦੀ ਦੇਣੀ।
ਫੈਟ ਫੂਡ ਵਧੀਆ ਆ ਜਾਣੀ, ਅਮਰੀਕਨਾਂ ਦੇ ਬਰੋਬਰ ਦੁੱਧ ਪਿਆ ਦੇਣਾ।
ਦੋ ਵਹਿੜਾਂ ਸੂਈਆਂ ਅੰਦਰ ਬਾਈ।
ਜੋੜਾ ਸੂਈਆਂ, ਸੂਈਆਂ ਨਾ ਵਿਖਾ ਦਈਏ।
ਹਾਂ ਬਈ।
ਲਓ ਜੀ, ਸੂਈਆਂ ਵੇਖ ਲਓ ਪਹਿਲਾਂ। ਇੱਥੇ ਆ 4 ਨੰਬਰ, ਹਾਂ 4 ਨੰਬਰ।
ਇਹਦੇ ਮਗਰ ਵੱਛੀ ਹੈ ਜੀ।
ਅੱਛਾ, ਫੀਮੇਲ ਕਾਫ ਬਛੜੀ ਮਗਰ।
ਹਾਂਜੀ, ਫੀਮੇਲ ਕਾ ਵੱਛੀ। ਇਹਦਾ ਸੀਮਨ ਸੂਮਨ ਪਤਾ ਨਹੀਂਗਾ ਹੈ, ਪਰ ਸੀਮਨ ਦੀ ਆ ਦੱਸਿਆ ਏ, ਉਹ ਪੁੱਛ ਕੇ ਦੱਸ ਦਾਂਗੇ ਕਿਹੜੇ ਦੀ ਆ।
ਜੇਰ ਜੱਪਾ
ਜੇਰ ਦੀ ਗਰੰਟੀ ਆ, ਥਣਾਂ ਦੀ ਗਰੰਟੀ।
ਕਿੰਨਾ ਕੁ ਪਿਆ ਜੂ? ਕੱਢ ਬਾਹਰ ਨੂੰ। ਦੋਸਤੋ, ਜੇਰ ਜੱਪੇ ਦੀ ਗਾਰੰਟੀ ਹੈ, ਕਿਉਂਕਿ ਬਾਈ ਦੇ ਘਰੇ ਸੂਈਆਂ। ਇੱਕ ਤਾਂ ਹੁੰਦਾ ਨਾ ਮਾਲ ਖਰੀਦਿਆ, ਪਤਾ ਨਹੀਂ ਅਗਲੇ ਦੇ ਜੇਰ ਪਈ ਕਿ ਨਹੀਂ ਪਈ। ਆਹ ਬਰਾਂਡੇ ਜੀ ਰਾਤ ਨੂੰ ਜਾਂ ਸੁਬਾਹ ਸੂਈਆਂ ਵਾ ਇਹ। ਇਹਦਾ ਤਾਂ ਬੱਚਾ ਹਜੇ ਕੰਬੀ ਜੇ ਜਾਂਦਾ, ਗਿੱਲਾ ਸੁੱਕਾ ਜਿਹਾ, ਤੇ ਕੋਈ ਸੁਬਾਹ ਦੇ ਵੇਲੇ ਸੂਈ ਹੋਊਗੀ ਕੋਈ 4, 3-4 ਵਜੇ। ਕਿੰਨੇ ਵਜੇ ਸੂਈ ਆ ਇਹ?
4 ਵਜੇ।
ਕਿਉਂਕਿ ਬੱਚਾ ਹੀ ਦੱਸੀ ਜਾਂਦਾ ਨਾ, ਅੱਧਾ ਗਿੱਲਾ ਸੁੱਕਾ ਜਿਹਾ। ਜੇਰ ਪੈ ਗਈ ਆ, ਦੁੱਧ ਕਿੰਨਾ ਕੁ ਪਾ ਦੂ?
ਦੁੱਧ ਤਾਂ 23 ਲੀਟਰ ਵਹਿੜ ਨੇ ਪਲੂਨ ਨਹੀਂ।
ਦੋਸਤ, ਥਣ ਬਹੁਤ ਚੰਗੇ, ਮੋਟੇ ਮੋਟੇ ਥਣ ਆ। 23 ਕਿਲੋ ਦੁੱਧ ਪਹਿਲੇ ਨੇ ਦਿੱਤਾ, ਦੂਜਾ ਸੂਆ ਤੇ ਮਗਰ ਵੱਛੀ।
ਫੁੱਲ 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 ਵੱਡੀ ਵਹਿੜ ਆ, ਫੁੱਲ ਵੱਡੀ।
ਹਾਂ, HF breed ਦੀ ਵੈੜ ਆ। ਕੱਦ ਕਾਠ ਤੁਸੀਂ ਬਾਕੀ ਵੇਖ ਹੀ ਰਹੇ ਆ। ਮਗਰ ਵੀ ਬੱਚਾ ਸੋਹਣਾ, ਵਧੀਆ ਦੁੱਧ ਦੁੱਧ ਛੱਡ ਲਓਗੇ ਤੇ ਖੀਰੀਆਂ ਸੂ ਪੈਂਦੀਆਂ। ਯਾਨੀ ਕਿ ਇੱਕ ਤਾਂ ਹੁੰਦਾ ਨਾ ਵੱਛੀ, ਕਈ ਤਾਂ ਨਾਂ ਦੀ ਵੱਛੇ ਅਮਰੀਕੀ ਜੇ ਬਲਾ ਨਰੋਏ ਹੁੰਦੇ, ਖੁੱਲੇ ਡੁੱਲੇ ਢਾਂਚੇ ਦੇ ਹੁੰਦੇ ਆ।
ਯਾਰ ਰੀਜਨਲ ਸੀਮਨ ਦੀ ਵੱਛੀ ਆ, ਦੱਸਿਆ ਵੀ ਹੈਗਾ, ਪਰ ਅਸੀਂ ਸੱਚ ਨਹੀਂ ਮੰਨਦੇ।
ਹਾਂ,
ਤੈਨੂੰ ਸਾਫ਼ ਗੱਲ ਦੱਸ ਦਿੰਦਾ ਵੀ ਉਹ ਤਾਂ ਕਹਿੰਦੇ ਪਤਾ ਨਹੀਂ ਕਿਹੜੇ ਦਾ ਦੱਸਦੇ ਸੀਗੇ, ਇਹਗਾ ਬਈ ਉਹ ਵੱਛੀ ਦਊ ਤਾਂ ਵੇਖੀ ਜਾਊ। ਇਹਨੇ ਦੇਤੀ ਆ, ਹੁਣ ਪੁੱਛਣਾ।
ਸਹੀ ਸਹੀ ਹੈ।
ਹਾਂ,
ਦੋਸਤੋ, ਬੱਚਾ ਸੋਹਣਾ, ਜਿਵੇਂ ਮੈਂ ਗੱਲ ਕਰੀ ਜਾਂਦਾ ਸੀ ਨਾ ਕਿ ਕਈ ਵੱਛੀਆਂ ਤਾਂ ਨਾਂ ਦੀਆਂ ਹੁੰਦੀਆਂ, ਨਿੱਕੀਆਂ ਜਿਹੀਆਂ, ਵੱਛੇ ਨਰੋਏ ਖੁੱਲੇ ਡੁੱਲੇ ਅੰਗਾਂ ਦੇ ਹੁੰਦੇ ਆ, ਪਰ ਖੁੱਲੀ ਵੱਛੀ ਹੈ, ਖੁੱਲੇ ਡੁੱਲੇ ਅੰਗਾਂ ਪੈਰਾਂ ਦੀ ਹੈ, ਵੱਡੇ ਕੱਦ ਵਾਲੀ ਵਹਿੜ ਤਿਆਰ ਹੋ ਜੂ ਜੇ ਵਧੀਆ ਸਾਂਭ ਲਓਗੇ।
ਬਹੁਤ ਚੌੜੀ ਚਾੜੀ ਵਹਿੜ ਆ, ਦੁੱਧ ਵਾਲੀ ਵਹਿੜ ਆ ਸਾਰੀ।
ਨਹੀਂ ਠੰਡ ਜੀ ਆ।
ਗਾਂ ਬਹੁਤ ਵੱਡੀ ਆ ਆਪ ਵੀ ਬਈ ਯਾਰ।
22-23 ਕਿਲੋ ਦੁੱਧ ਦਿੱਤਾ, ਇੰਨਾ ਮੰਨ ਲਓ। ਕਿੰਨੇ ਦੀ?
ਇਹ ਦੇਵਾਂਗੇ 78,000 ਦੀ ਵਹਿੜ। ਹਾਂ,
ਦੋ ਘੱਟ 80 ਦੀ, 78,000 ਦੀ। ਹਾਂ ਨਾ, ਛੋਟ ਛੱਪਾ ਚਲੋ ਹੋ ਜੂਗਾ। ਲੈ ਇੱਥੇ ਆ।
ਇਹਦੇ ਮਗਰ ਵੱਛਾ ਹੈ, ਜੇਰ ਦੀ ਇਹਦੀ ਵੀ ਗਾਰੰਟੀ ਆ। ਇਹਦੀ ਜੇਰ ਪਈ ਤੜਕੇ 4 ਵਜੇ।
ਲਓ ਜੀ, ਇਹਦੀ ਸਵੇਰ ਮਾਰਨਿੰਗ 4 ਵਜੇ ਜੇਰ ਪਈ ਹੈ, ਇਹ 4 ਵਜੇ ਸੂਈ ਆ। ਵੀਡੀਓ ਬਣਾ ਰਹੇ ਆ, 11-12 ਕੁ ਦਾ ਸਮਾਂ ਹੋ ਗਿਆ ਉਹ। ਬਾਕੀ ਮੈਂ ਮੋਬਾਈਲ ਤੇ ਤੁਹਾਨੂੰ ਰਾਈਟ ਸਮਾਂ ਵਿਖਾ ਦੇਣਾ। ਇਹ ਤਾਂ ਧੁੱਪ ਨਿਕਲੀ ਆ, ਮਹਾਰਾਜ ਨੇ ਦਿਨ ਲਾਇਆ ਵਧੀਆ, ਨਹੀਂ ਤਾਂ ਧੁੱਪ ਵੇਖਣ ਨੂੰ ਤਰਸੇ ਪਏ ਸੀ। ਠੰਡ ਬਹੁਤ ਆ। ਦੁੱਧ ਕਿੰਨਾ ਕੁ ਪਿਆ ਜੂ?
ਦੁੱਧ 18 17 18 ਜੀ ਵੱਛੀ।
17 18, 17 18 ਪਿਆ ਜੂ।
ਕੇਰਾ ਪਹੂ ਸੂ ਕੇ ਲੱਕਾਂ ਮਾਰਦਾ, ਜਾਤ ਪਾਤ ਬਹੁਤ ਚੰਗੀ ਆ।
ਹਾਂ, ਸੋਹਣੀ ਹੈ ਬਰੀਡ, ਅਮਰੀਕਨ ਆ, HF breed ਦੀ ਵੈੜ, ਕਿਉਂਕਿ ਕਿੰਨਾ ਪਾਣੀ ਨਿਕਲ ਜਾਂਦਾ, ਬੱਚਾ ਕਿੰਨਾ ਬਾਹਰ ਆ ਜਾਂਦਾ, ਨਾਲ ਜੇਰ ਜੱਪਾ, ਬੱਠਲ ਜੇਰ ਦਾ ਹੁੰਦਾ, ਬੱਚਾ ਹੁੰਦਾ, ਜਦੋਂ ਮਸ਼ਕ ਫੁੱਟਦੀ ਹੈ ਕਿੰਨਾ ਪਾਣੀ ਨਿਕਲਦਾ।
ਹਾਂ,
ਪਰ ਕੇਰਾਂ ਤਾਂ ਪਸ਼ੂ ਮਾੜਾ ਜਿਹਾ ਲਿੱਸਾ ਜਿਹਾ ਦੱਖ ਦਿੰਦਾ। ਇੱਕ ਸੂਣ ਸਾਰ ਪੱਠੇ ਵੀ ਨਹੀਂ, ਕਈ ਕਈ ਤਾਂ ਚਲੋ ਨਾਲ ਹੀ ਚੱਕਣ ਲੱਗ ਪੈਂਦੇ ਆ, ਕੁੱਖ ਚੱਕ ਲੈਂਦੇ ਆ, ਪਰ ਇਹਨੇ ਚੱਕੀ ਨਹੀਂ ਅਜੇ, ਹੋਰ ਸ਼ਾਮ ਤੱਕ ਚੱਕ ਜੂਗੀ।
ਪਹਿਲੀ ਪਹਿਲੀ ਵੈੜ ਤੇ ਚੱਕ ਲਈ ਨਾਲ ਹੀ।
ਹਾਂ, ਕਈ ਚੱਕ ਲੈਂਦੇ ਆ ਤੇ ਇਹਨੇ ਹਜੇ ਚੱਕੀ ਨਹੀਂ। ਕੋਈ 5-7 ਘੰਟੇ ਪਸ਼ੂ ਨੂੰ ਹੁੰਦਾ ਤਾਂ ਹੈਗਾ ਹੀ, ਉਹ ਤਾਂ ਸਾਰਿਆਂ ਨੂੰ ਹੀ ਪਤਾ, ਜਿਹਦੇ ਪਸ਼ੂ ਰੱਖੇ ਆ ਉਹਨੇ ਗਾਂਹ ਨਵਾਂ ਪਸ਼ੂ ਖਰੀਦਣਾ, ਉਹ ਗੱਲਾਂ ਸਾਰਿਆਂ ਨੂੰ ਹੀ ਪਤਾ। ਉਹ ਚਲੋ ਮੈਂ ਵਾਰੀ ਵਾਰੀ ਰਿਪੀਟ ਨਹੀਂ ਕਰਦਾ। ਕਿੰਨੇ ਦੀ?
ਤੇ 62,000 ਦੀ ਵੈੜ ਦੇ ਦਾਂਗੇ।
ਲਓ ਜੀ, 60 ਦੇ ਦੋ 62 ਦੀ। ਆ ਇੱਧਰ ਹੁਣ ਇਹ ਖੜੀਆਂ ਵਿਖਾ ਦਈਏ, ਇੱਕ ਅੱਧੀ ਕੱਢ ਲਈ।
ਇਹ ਵੱਡੀਆਂ ਵੈੜਾਂ ਗੱਭਣਾਂ ਜੀ।
ਹਾਂ, ਦੱਸ ਇਹਦੇ ਬਾਰੇ।
ਇਹ ਦੁੱਧ ਦਿੱਤਾ 24 ਲੀਟਰ ਪਲੂਨ ਨੇ, ਸੈਕਸਡ ਸੀਮਨ ਲੱਗਾ, ਉਹਦੀ ਗਾਰੰਟੀ ਦਿੱਤੀ ਆਪਾਂ ਨੂੰ ਜਮਾਂ ਬੰਦੇ ਨੇ।
ਹਾਂ, ਠੀਕ ਹੈ। ਸਮਾਂ ਕਿੰਨੇ ਦੀ?
ਠੀਕ ਆ, ਸਮਾਂ 5 ਦਿਨ ਪਏ। ਇਹ ਦੇ ਦਾਂਗੇ ਹਾਂ ਨਾ 73,000 ਦੀ।
73,000 ਦੀ। 24 ਕਿਲੋ ਦੁੱਧ ਦਿੱਤਾ, ਪੰਜਾਂ ਚਾਰਾਂ ਦਿਨਾਂ ਦੀ ਕੱਚੀ, ਸੈਕਸਡ ਸੀਮਨ ਲੱਗਾ, ਬਾਈ ਕਹਿੰਦਾ ਉਹਦੀ ਗਾਰੰਟੀ, ਉਹ ਤੁਸੀਂ ਇਹ ਨਾਲ ਗੱਲ ਕਰ ਲਿਓ। 24 ਕਿਲੋ ਦੁੱਧ ਪਹਿਲਾਂ ਨੇ ਦਿੱਤਾ। ਹੋਰ ਜਥੇਦਾਰ ਜਮੇਰ ਸਿੰਘ ਜੀ,
ਠੀਕ ਹੈ ਜੀ, ਠੀਕ ਹੈ, ਵਧੀਆ। ਬਾਹਰ ਕਾ ਬਾਹਰ ਖੋਲੋ।
ਪੰਜਾਂ ਚਾਰਾਂ ਦਿਨਾਂ ਦੇ ਵਿੱਚ ਵਿੱਚ ਸੂ ਪਊਗੀ। ਬਾਕੀ ਜਾਂ ਗੱਭਣ ਤਾਂ ਤੁਹਾਨੂੰ ਵੀ ਪਤਾ ਨਹੀਂ ਹੁੰਦਾ, 2 ਦਿਨ ਵੱਧ ਵੀ ਲੈ ਸਕਦੀ ਉਹ, ਮਹਾਰਾਜ ਦੇ ਰੰਗ ਆ, ਤੇ ਦਿਨਾਂ ਤੇ ਵੀ ਸੂ ਸਕਦੀ, ਕੋਈ ਦਿਹਾੜੀ ਪਹਿਲਾਂ ਵੀ ਸੂ ਸਕਦੀ ਆ। ਉੱਥੇ ਚੱਕਰ ਪੈਂਦਾ ਕਿ ਜਿੱਥੇ ਕਹੇ ਅਗਲੇ ਨੇ 5 ਦਿਨ ਹੋਣ ਤੇ ਪਸ਼ੂ ਲੈ ਜੇ 20 ਦਿਨ ਜਾਂ 15, ਉਹ ਚਲੋ ਮੰਨਦੇ ਆਪਾਂ ਕਿ ਮਾੜੀ ਗੱਲ, ਪਰ 2-4 ਦਿਨ ਤਾਂ ਪਸ਼ੂ ਵੀ ਕਈ ਵਾਰ ਆਪ ਹੀ ਵੱਧ ਲੈ ਜਾਂਦਾ, ਹਫਤਾ ਵੀ ਵੱਧ ਲੈ ਜਾਂਦੇ ਆ, ਉਹ ਨਾਰਮਲ ਗੱਲਾਂ। ਸੀਲ ਬਹੁਤ ਆ, 24 ਕਿਲੋ ਦੁੱਧ ਦਿੱਤਾ ਪਹਿਲਾਂ ਨੇ, ਦੂਜਾ ਸੂਆ, ਸੈਕਸਡ ਸੀਮਨ ਲੱਗਿਆ। ਮਾਨਤਾਨ ਹੋ ਜੂ ਕਿੰਨੇ ਚੋਂ?
ਹੈ ਜੀ 73,000।
73 ਚੋਂ ਇੱਥੇ।
ਇਹ ਵੀ ਦੂਜਾ ਸੂਆ ਵੱਛੀ ਜੀ। ਇਹਦਾ ਰੀਜਨਲ ਜਿਹੜਾ ਦੇਣ ਲੈਣ ਵਾਲਾ ਮੁੱਲ 61,000 ਰੁਪਈਆ ਯੈਸ ਔਰ ਨੋ।
60 ਦੇ ਇੱਕ 61 ਦੀ,
ਹਾਂ, ਦੁੱਧ ਦਊਗੀ ਗਾਰੰਟੀ ਵਾਲਾ 22-23 ਲੀਟਰ।
22-23 ਕਿਲੋ ਦੁੱਧ ਪਿਆ ਜੂ, 61,000 ਦੀ ਜਾਇਜ਼ ਹੀ ਕੀਮਤ ਆ।
ਹਾਂਜੀ,
60 ਤੇ 61, ਦੋ ਚਾਰ ਪਿੰਡ ਗੇੜਾ ਦਿਓ, ਉਦੋਂ ਬਾਅਦ ਚ ਇਹਦੇ ਘਰੇ ਆ ਜਾਓ, ਮੁੱਲ ਬਾੜੀ ਦਾ ਵੀ ਤੁਹਾਨੂੰ ਪਤਾ ਲੱਗ ਜੂ ਕਿ ਲੋਕੀ ਕਿੰਨਾ ਕਰਦੇ ਆ।
ਇਕੱਠੀਆਂ ਹੀ ਮਸਾਂ ਕਰੀਆਂ, ਮਿਲਦੀਆਂ ਨਹੀਂ ਯਾਰ,
ਹਾਂ, ਨਹੀਂ ਇਹ ਤਾਂ ਗੱਲ ਸਹੀ ਹੈ ਜੀ।
ਪਤਾ ਨਹੀਂ ਕਿੱਧਰ ਗਈਆਂ ਗਾਈਆਂ, ਪਿੰਡਾਂ 'ਚ ਹੈ ਨਹੀਂ।
ਹਾਂ ਜੀ, ਜਾਨਵਰ ਬਹੁਤ ਘੱਟ ਗਏ ਆ ਦੋਸਤੋ, ਇਹ ਜਥੇਦਾਰ ਵਾਲੀ ਗੱਲ ਸਹੀ ਆ ਕਿ ਗਾਈਆਂ ਪਤਾ ਨਹੀਂ ਕਿੱਧਰ ਗਈਆਂ, ਗਾਈਆਂ ਕਿੱਧਰ ਜਾਣੀਆਂ।
ਹਾਂ,
ਨਵੀਂ ਪੀੜ੍ਹੀ ਸਾਰੀ ਕੈਨੇਡਾ ਕੈਨੇਡਾ ਕਰੀ ਜਾਂਦੀ ਆ, ਤੇ ਨਵੀਂ ਪੀੜ੍ਹੀ ਨੇ ਗਾਂਹ ਕੰਮ ਚੱਕਣਾ ਹੁੰਦਾ ਵਾ, ਤੇ ਪੁਰਾਣਿਆਂ ਦੇ ਵੱਸੋਂ ਕੰਮ ਹੁਣ ਬਾਹਰ ਗਿਆ, ਕਿਉਂਕਿ ਗੱਡੀਆਂ ਬੁੱਢੀਆਂ ਹੋ ਗਈਆਂ, ਤੇ ਹੁਣ ਉਹੀ ਥੋੜ੍ਹੀ ਕੰਮ ਜਵਾਨੀ ਵਾਲਾ ਥੋੜ੍ਹੀ ਚੱਲਦਾ ਹੁੰਦਾ, ਤੇ ਨਵੇਂ ਜਹਾਜ਼ੇ ਚੜ੍ਹ ਗਏ ਆ, ਤੇ ਤਾਂ ਪਸ਼ੂਆਂ ਦੀ ਗਿਣਤੀ ਬਹੁਤ ਘੱਟ ਗਈ ਆ।
ਚੀਜ਼ ਹੈ ਇੱਕ
ਤੇ ਇਹ ਕਹਿੰਦਾ ਬੜੀ ਮੁਸ਼ਕਲ ਨਾਲ ਇੰਨੇ ਪਸ਼ੂ ਕਹਿੰਦਾ ਇਕੱਠੇ ਕਰੀਦੇ ਆ।
ਬਾਈ ਯਾਰ, ਇੱਕ ਤਾਂ ਲੋਕ ਕਹਿ ਦਿੰਦੇ ਆ ਮਾਲ ਖੜਾ ਹੈ, ਜੇ ਕਿਸੇ ਨੂੰ ਕਹਿ ਦਿੰਦੇ ਆ ਮਾਲ ਮਿਲਦਾ ਨਹੀਂ, ਮੂਹਰੋਂ ਅਗਲਾ ਕਹਿੰਦਾ ਤੁਹਾਡੇ ਖੜੀਆਂ।
ਹਾਂ ਹਾਂ ਹਾਂ,
ਇਹ ਸਾਨੂੰ ਪਤਾ ਕਿਵੇਂ ਮੁੱਲ ਲਾ ਕੇ ਇਕੱਠੀਆਂ ਹੁੰਦੀਆਂ।
ਇਹ ਤਾਂ ਗੱਲ ਹੈਗੀ।
ਜੇ ਕਿਸੇ ਦੇ ਘਰੇ ਵੜਦੇ ਆ ਨਾ, ਜੇ ਕੋਈ ਚੀਜ਼ ਮੂਹਰੇ ਮੱਥੇ ਲੱਗੇ ਇਹ ਲਏ ਬਿਨਾਂ ਨਿਕਲਦੇ ਹੋ ਨਹੀਂ।
ਹਾਂ, ਨਹੀਂ ਇਹ ਤਾਂ ਗੱਲ ਸਹੀ ਆ।
ਜਦੋਂ ਕਿਸੇ ਦੇ ਘਰੇ ਜਾਂਦੇ ਨਾ,
ਗਾਂ ਦੇ ਭਲਾ ਗੱਲ ਐ, ਮੁੱਲ ਲਾਉਣਾ ਪੈਂਦਾ ਵੀ ਐ ਨਹੀਂ ਅੱਜ ਲਿਆ ਜਾਂ ਲਾਇਆ ਦਾ ਮੁੱਲ ਕੱਲ੍ਹ ਨੂੰ ਫਿਰ ਲਾ ਲਾਂਗੇ।
ਹਾਂ
ਜਦੋਂ ਜਾਈਦਾ ਲਾ ਕੇ ਮੁੱਲ ਉਦੋਂ ਲਿਆਉਣੀ ਪੈਂਦੀ ਆ, ਨਹੀਂ ਦੂਜੇ ਦਿਨ ਗਾਂ ਹੁੰਦੀ ਨਹੀਂ ਅਗਲੇ ਘਰੇ।
ਹਾਂ, ਇਹ ਦੂਜੇ ਦਿਨ ਮਿਲਦੀ ਨਹੀਂ ਗੀ।
ਨਾ ਮਿਲਦੀ ਨਹੀਂ, ਕੋਈ ਹੋਰ ਲੈ ਜਾਂਦਾ।
ਹਾਂ, ਕੇਰਾਂ ਹੀ ਪੱਕੇ ਪੈਰੀਂ ਹੋਣਾ ਪੈਂਦਾ।
ਆਪਾਂ ਜਿਹੜਾ ਆਪਣੇ ਫਿੱਟ ਆ ਥਾਂ ਲੈਵਾ ਸਾਫ ਪਸ਼ੂ ਆਪਾਂ ਉਹ ਲੈ ਲੈਣਾ ਬਸ।
ਹਾਂ ਸਹੀ ਆ।
ਹਾਂ, ਮਾਲਕ ਦੀ ਕਿਰਪਾ,
ਦੋਸਤੋ ਇਹ ਵੀ ਗੱਲ ਸਹੀ ਆ।
ਚੰਗੀ ਬ੍ਰੈਡਾਂ ਵਧੀਆ ਲਈ ਦੀ ਬਸ।
ਹਾਂ ਨਹੀਂ ਠੀਕ ਆ, ਵਧੀਆ ਗੱਲ ਐ। ਤੇ ਬਾਰ ਖੜੀ ਖੜੀ ਦੱਸ ਦੇ।
ਇਹ ਪਲੂਣਾ ਵੱਛੀਆਂ ਦੋ,
ਪਹਿਲਾਂ ਨਾ ਦੋ ਵੱਛੀਆਂ, ਇੱਕ ਉਧਰ ਡੱਬੀ ਖੜੀ, ਇੱਕ ਇਹ।
ਇੱਕ ਉਹ ਇੱਕ ਦੋਵੇਂ ਫਾਰਮ ਚੋਂ
ਆਹ ਜੋੜਾ ਫਾਰਮ ਚੋਂ ਲਿਆ, ਇੱਕ ਆਹ ਡੱਬੀ, ਇੱਕ ਉਹ ਡੱਬੀ ਖੜੀ ਆ ਸਾਹੀਵਾਲ ਦੇ ਪਰੇ।
ਅੱਗੇ ਕਰ ਲੈ ਇੱਥੋਂ ਵੀ।
ਸੱਤ ਦਾ ਗੋਹਾ ਨਹੀਂ ਲੈਣਾ ਭਰਾਵਾ, ਇਹ ਲੈ ਜਾਊਗਾ ਲਾ ਲੂਗਾ ਆ ਬਾਹਲਾ ਲੱਗਾ ਦੋਵਾਂ ਦੇ ਯਾਰ।
ਠੀਕ ਹੈ,
ਜਮਾਂ ਇੱਕੋ ਜਿਹਾ ਭੈਣਾ ਹੀ ਹੈ, ਪਛਾਣ ਨਹੀਂ ਆਉਂਦੀ ਛੇਤੀ।
ਠੀਕ ਹੈ।
ਹਾਂ,
ਕਿੰਨੇ ਦੀ?
ਇਹ ਬਈ 70 ਚੋਂ 2 ਛੋੜ ਕਰਨੀ ਆ, 2 70 ਚ ਉਹਦੀ ਛੋੜ ਕਰਨੀ ਆ, ਜੋੜੇ ਦੀ 68 68 ਦਾ ਜੋੜਾ ਦੇਣਾ ਭਰਾ।
68 68 ਦੀਆਂ। ਦੋਸਤੋ ਆਹ ਵੈੜ
ਜਮਾਂ ਇੱਕੋ ਜਿਹੀਆਂ।
ਤੇ ਇੱਕ ਉਹ ਅੱਛੀ ਖੜੀ ਆ ਪਰਾਂ ਆ ਵੱਡੀ।
ਤੇ ਆਹ ਵੈੜ, ਇਹ 68 68,000 ਦੀਆਂ ਦੋਵੇਂ ਦੇਣੀਆਂ।
ਹਾਂ,
ਬਾਈ ਕਹਿੰਦਾ ਸਾਤੋਂ ਤਾਂ ਗੋਹਾ ਵੀ ਨਹੀਂ ਲਿਆ ਫਾਰਮ ਵਾਲਿਆਂ ਦਾ, ਕਿਉਂਕਿ ਅੱਡੋ ਅੱਡੀ ਹੁੰਦੇ ਇਹਨਾਂ ਕੋਲੇ ਪਸ਼ੂ ਜ਼ਿਆਦੇ ਹੁੰਦੇ ਆ, ਇਹ ਬਾਹਲਾ ਨਵਾਉਣ ਨਵੂਣ ਵਾਲੇ ਪਾਸੇ ਨਹੀਂ ਜਾਂਦੇ, ਪਸ਼ੂ ਦੀ ਬਰੀਡ ਲੈ ਲੈਂਦੇ ਵੇਖ ਕੇ, ਪਰ ਹਾਰ ਸ਼ਿੰਗਾਰ ਵਾਲੇ ਪਾਸੇ ਨਹੀਂ ਜਾਂਦੇ। ਤੇ ਚਲੋ ਵਧੀਆ ਗੱਲ ਆ, ਠੰਡ ਵੀ ਬਹੁਤ, ਨਾ ਨਵਾਈਆਂ ਵੀ ਨਹੀਂ ਜਾਂਦੀਆਂ।
ਨਹੀਂ ਨਵਾਈ ਦੀਆਂ ਨਹੀਂ ਬਈ ਇੰਨੀਆਂ ਗਾਂਆਂ ਵਿੱਚ ਝੂਠ ਮਾਰੇ ਕੇ। ਆਹ ਵੇਖ ਹੁਣ ਆਹ ਵੇਣਾ ਵੇਚੀਆਂ ਹੁਣ ਬੰਦੇ ਨੇ ਲੈ ਕੇ ਸੌਦਾ ਕਰਕੇ ਪੈਸੇ ਦੇ ਕੇ ਭੇਜਣੀਆਂ, ਦੋ ਇਦੋਂ ਪਹਿਲਾਂ ਭੇਜਦੀਆਂ, ਨਹੀਂ ਮਾਲ ਇੰਨਾ ਨਹੀਂ ਨਵਾਈ ਨਵੂਈ ਦਾ ਬਾਈ।
ਹਾਂ ਹਾਂ, ਇੰਨਾ ਨਵਾਇਆ ਨਹੀਂ ਜਾਂਦਾ, ਇਹ ਵੀ ਗੱਲ ਸਹੀ ਹੈ ਦੋਸਤੋ। ਇੱਕ ਅੱਧਾ ਦੋ ਜਾਨਵਰ ਤਾਂ ਚਲੋ ਨਵਾਏ ਜਾਂਦੇ ਆ, ਬਾਕੀ ਅੱਡੋ ਅੱਡੀ ਮਾਣ ਹੁੰਦਾ, ਇਹ ਦੂਜੋਂ ਹੀ ਚੱਲਦੇ ਆ। ਵਧੀਆ ਗੱਲ ਆ, ਇਹ ਨਹਾਈਆਂ ਨੂਈਆਂ ਹੁਣ ਇਹਨਾਂ ਦੀਆਂ, ਪਸ਼ੂ ਸੋਹਣਾ ਲੱਗੇ ਤੇ ਉਹ ਤੁਹਾਨੂੰ 5000 ਵੱਧ ਦੇਣਾ ਪਊਗਾ।
ਇੱਕ ਗੱਲ ਆ ਹਿੰਮਤ, ਚੱਲ ਮਹਾਰਾਜ ਦੇ ਹੁਕਮ ਨਾਲ ਮਾਲ ਲੈਂਦੇ ਆ, ਵੇਚਦੇ ਆ।
ਹੂੰ
ਕਿਸੇ ਦੇ ਘਰੇ ਵੱਛੀਆਂ ਖੜੀਆਂ ਹੁਣ ਆ ਦੋਵੇਂ, ਅੱਜ ਵੀ ਵਹਿੜਾਂ ਦਾ ਮੁੱਲ ਹੋਊਗਾ 80-80 ਹਜ਼ਾਰ।
ਹੂੰ ਨਾ
ਬਹੁਤ ਨਜਾਇਜ਼ ਚੰਗੇ ਬੱਚਾ ਆਹ।
ਦੋਸਤੋ 68,000, ਦੋ ਘੱਟ 70 ਦੀ, ਪੂਰੀ ਚੰਗੀ ਫੁੱਲ ਵੱਡੀ ਵੱਛੀ ਆ, ਪਹਿਲਣ, ਉਹ ਵੀ ਪਹਿਲਣ ਆ।
ਹਾਂ,
ਸਮਾਂ ਕਿੰਨਾ ਪਿਆ ਇਹਨਾਂ ਦਾ?
10-10 ਦਿਨ ਦੋਵੇਂ ਵੱਛੀਆਂ ਲੈਂਦੀਆਂ ਯਾਰ।
10-10 ਦਿਨ ਦੋਵੇਂ ਵੱਛੀਆਂ ਲੈਂਦੀਆਂ, ਅਜੇ ਕੱਚੀਆਂ, ਸੀਲ ਬਹੁਤ ਆ। ਲੈ ਇੱਧਰ ਵੇਖੋ।
ਆਹ ਜਾਨਵਰ ਜੀ ਇੱਕ ਮੈਂਹ ਦੇ ਥਾਂ ਤੇ ਕੰਮ ਦੇਣਾ ਨੇ, ਜਿਵੇਂ ਮੱਝ ਦਾ ਦੁੱਧ ਹੁੰਦਾ ਉਹ ਦੇਊਗਾ।
ਹਾਂ ਹਾਂ, ਸਹੀ ਗੱਲ ਆ।
ਬਾਹਲੀ ਸੀਲ ਸਾਊ ਲੈ, ਭਾਵੇਂ ਲੱਤ ਫੜ ਲੈ।
ਲੈ ਫੁੱਲ ਸੀਲ ਆ, ਪੂਰੀਆਂ ਚੰਗੀਆਂ ਵਹਿੜਾਂ ਯਾਰ, ਵਧੀਆ ਸਿਲੈਕਸ਼ਨ ਹੁੰਦੀ ਇਹਨਾਂ ਦੀ, ਬੁੱਥੀ ਬਾਥੀ ਇਹਦੀ ਵੀ ਸੋਹਣੀ ਆ।
ਹਾਂ।
ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।